ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪੂਰੇ ਸੰਸਾਰ, ਪੂਰੇ ਭਾਰਤ ਵਿੱਚ ਜੋ ਬਾਰਾਂ ਫਰਵਰੀ ਨੂੰ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆਸ ਆ ਰਿਹਾ ਹੈ, ਉਸ ਸੰਬੰਧ ਵਿੱਚ ਸਾਰੇ ਜਿਹੜੇ ਪੰਜਾਬ ਦੇ ਹਰ ਕੋਨੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਚਾਰ ਪ੍ਰਸਾਰ ਹੋਣ ਜਾ ਰਿਹਾ ਹੈ। ਉਸ ਸੰਬੰਧ ਸੰਬੰਧ ਵਿੱਚ ਹਰ ਕਲਾਕਾਰ ਆਪਣੇ ਆਪਣੇ ਤੌਰ ਤੇ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਗਾਉਂਦੇ ਹੋਏ ਕੈਸਟਾਂ ਜਿਹੜੀਆਂ ਕੱਢ ਰਹੇ ਆ। ਪਰ ਸਾਡੇ ਜਿਹੜੇ ਇੰਟਰਨੈਸ਼ਨਲ ਸਿੰਗਰ, ਜਿਹੜੇ ਸਾਡੇ ਸਮਾਜ ਦੇ, ਰਵਿਦਾਸੀਆ ਸਮਾਜ ਦੇ ਕਲੇਰ ਕੰਠ, ਜਿਨ੍ਹਾਂ ਨੂੰ ਸਾਰੇ ਲੋਕ ਪਸੰਦ ਕਰਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਉਹਨਾਂ ਨੂੰ ਪਸੰਦ ਕਰਦੀ ਆ, ਤੇ ਉਹਨਾਂ ਨੇ ਇੱਕ ਨਵੀਂ ਕੈਸਟ ਜਿਹੜੀ ਕੱਢੀ ਆ ਵਿਹੜੇ ਸੰਤਾਂ ਦੇ। ਸੋ ਵਿਹੜੇ ਸੰਤਾਂ ਦੇ ਜਿਹੜੇ ਸ਼ਬਦ ਵਿੱਚ ਸੰਬੰਧ ਵਿੱਚ ਗੱਲ ਵੀ ਬਾਤ ਹੋਈ ਉਹਨਾਂ ਨਾਲ ਤੇ ਉਹਨਾਂ ਦੇ ਭਰਾ ਦੇ ਨਾਲ। ਉਹਨਾਂ ਨੇ ਕਿਹਾ ਵੀ ਅਸੀਂ ਕੈਸਟ ਜਿਹੜੀ ਆ ਸਾਰੇ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ ਸਮਰਪਿਤ ਕੀਤਾ ਜਿਹੜਾ ਸ਼ਬਦ ਆ, ਪਰ ਜਿਹੜਾ ਪੋਸਟਰ ਜਿਹੜਾ ਕਲੇਰ ਕੰਠ ਦੇ ਨਾਲ ਰਿਲੀਜ਼ ਕੀਤਾ, ਉਹ ਕਿਸੇ ਵੀ ਸਾਥੀ ਨੂੰ ਸਮਝ ਤੋਂ ਪਰੇ ਆ। ਉਹ ਜਿਹੜੇ ਪੋਸਟਰ ਵਿੱਚ ਗੱਦੀ ਦੇ ਉੱਪਰ ਜਿਨ੍ਹਾਂ ਨੂੰ ਬਿਠਾਇਆ, ਤੇ ਉਹ ਅਜੇ ਤੱਕ ਨਹੀਂ ਪਤਾ ਲੱਗਾ ਵੀ ਕਿਸੇ ਸੰਤ ਸਮਾਜ ਦੇ ਡੇਰੇ ਦੀ ਫੋਟੋ ਆ ਕਿ ਕਿਹਨਾਂ ਦੀ ਆ, ਤੇ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਕੀਤੀ ਆ। ਉਹਦੇ ਨਾਲ ਹੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਬਿਰਾਜਮਾਨ ਕੁਰਸੀ ਦੇ ਉੱਪਰ ਜਿਹੜੇ ਸਾਰੇ ਸਾਥੀ ਮੈਨੂੰ ਫੋਨ ਕਰ ਰਹੇ ਸੀ, ਪੁੱਛਦੇ ਵੀ ਇਹ ਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਨਾਲ ਛੇੜਖਾਨੀ ਕੀਤੀ ਆ ਅਤੇ ਅਲੱਗ ਜਿਹੜਾ ਪੋਸਟਰ ਆ ਜਾਣਬੁੱਝ ਕੇ ਜਿਹੜਾ ਕਲੇਰ ਕੰਠ ਨੇ ਜਿਹੜਾ ਉਹਨਾਂ ਨੇ ਰਿਲੀਜ਼ ਕੀਤਾ। ਪਰ ਗਲਤੀ ਆਪਣੀ ਨਾ ਮੰਨਦੇ ਹੋਏ ਉਹਨਾਂ ਨੇ ਕਿਹਾ ਵੀ ਅਸੀਂ ਸੰਤਾਂ ਨੂੰ ਸਮਰਪਿਤ ਇਹ ਗਾਣਾ ਜਿਹੜਾ ਇਹ ਕੱਢਿਆ ਆ। ਮੈਂ ਕਿਹਾ ਵੀ ਜੇਕਰ ਸੰਤ ਸਮਾਜ ਨੂੰ ਕੱਢਿਆ, ਉਹ ਸੰਤਾਂ ਦੇ ਕਿਸੇ ਡੇਰੇ ਦੀ ਤਸਵੀਰ ਉਹ ਹੋਣੀ ਚਾਹੀਦੀ ਸੀ। ਪਰ ਕਹਿੰਦੇ ਜੀ ਇਹ ਅਸੀਂ ਰੱਬੀ ਨੂਰ ਜਿਹੜੀ ਤਸਵੀਰ ਆ ਉਹ ਲਾਈ ਆ। ਪਰ ਰੱਬੀ ਨੂਰ ਕਿਹੜੇ ਰੱਬੀ ਨੂਰ ਆ? ਕਿਸੇ ਡੇਰੇ ਦੀ ਨਹੀਂ ਹੈਗੀ। ਇਹ ਸੋ ਜਾਣਬੁੱਝ ਕੇ ਜਿਹੜਾ ਇਹ ਤਸਵੀਰ ਜਿਹੜੀ ਲਾਈ ਗਈ ਆ ਤੇ ਗੁਰੂ ਰਵਿਦਾਸ ਮਹਾਰਾਜ ਦੀਆਂ ਭਾਵਨਾਵਾਂ ਨੂੰ, ਸਾਡੇ ਜਿਹੜੇ ਰਵਿਦਾਸੀਆ ਸਮਾਜ ਦੀਆਂ ਭਾਵਨਾਵਾਂ ਨੂੰ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਸਰੂਪ ਨੂੰ ਛੇੜਖਾਨੀ ਜਿਹੜੀ ਆ ਇਹਨਾਂ ਨੇ ਕੀਤੀ ਆ। ਤੇ ਅਸੀਂ ਵੀ ਸਾਰੀਆਂ ਜਥੇਬੰਦੀਆਂ ਨੂੰ ਅਤੇ ਪੂਰੇ ਸੰਤ ਸਮਾਜ ਤੱਕ ਗੱਲ ਲਿਜਾ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਲੇਰ ਕੰਠ ਅਤੇ ਉਹਨਾਂ ਦੇ ਮਿਊਜ਼ਿਕ ਡਾਇਰੈਕਟਰ ਅਤੇ ਜਿਹੜੀ ਪੂਰੀ ਉਹਨਾਂ ਦੀ ਟੀਮ ਆ ਉਹਨਾਂ ਦੇ ਉੱਪਰ ਜਿਹੜਾ ਆ ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਜਿਹੜੀ ਦਰਖਾਸਤ ਦੇ ਕੇ ਸੋਮਵਾਰ ਨੂੰ ਉਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਸੋਮਵਾਰ ਨੂੰ ਸਾਰੇ ਸਾਥੀ ਜਿਹੜਾ ਐਸਐਸਪੀ ਜਲੰਧਰ ਦਿਹਾਤੀ ਦੇ ਵਿੱਚ ਇਕੱਠੇ ਹੋਣ ਤਾਂ ਜੋ ਇਹਨਾਂ ਦੇ ਉੱਪਰ ਬਣਦਾ ਮੁਕੱਦਮਾ ਦਰਜ ਕੀਤਾ ਜਾ ਸਕੇ। ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।